ਸੋਹਣਿਆ ਫਰੇਮ 'ਚ ਵੇ ਤੂੰ ਹੀ ਐ ਪਲੇਅਰ ਮੇਰੇ ਨਾਲ ਦਾ, ਹਾਏ ਜ਼ਿੰਦਗੀ।
ਪੀ ਐਲ ਆਰ ਸੋਲਾਂ ਜੱਟ ਤਾਂ ਹੋਣੀਆਂ ਸ਼ੌਕ ਫੌਕੀ ਦੀ ਕਰਾਉਣਾ ਠਾ ਠਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਨੀ ਵੀਡੀਓਜ਼ ਬਣਾ ਕੇ ਹਸਾਉਣ ਵਾਲੀ ਫੈਮਿਲੀ ਡਾਕੂ ਫੈਮਿਲੀ ਦੇ ਵਿੱਚ ਇੱਕ ਵਾਰੀ ਫਿਰ ਤੋਂ ਖੁਸ਼ੀਆਂ ਆਉਣ ਵਾਲੀਆਂ ਨੇ। ਪਹਿਲਾਂ ਇਹਨਾਂ ਦੀ ਤਿੱਕੜੀ ਟੁੱਟ ਚੁੱਕੀ ਸੀ, ਪਰ ਫਿਰ ਤੋਂ ਦੁਬਾਰਾ ਇਹ ਤਿੱਕੜੀ ਜੁੜਨ ਵਾਲੀ ਹੈ। ਆਪਾਂ ਤੁਹਾਡੇ ਨਾਲ ਪਿਛਲੀ ਵੀਡੀਓ ਵਿੱਚ ਸ਼ੇਅਰ ਕੀਤਾ ਸੀ ਕਿ ਜਲਦ ਹੀ Lovepreet Singh ਦਾ ਵਿਆਹ ਹੋਣ ਵਾਲਾ ਹੈ। ਸੋ ਫਾਈਨਲੀ ਉਹ ਦਿਨ ਆ ਚੁੱਕਿਆ ਹੈ, Lovepreet ਦਾ ਅੱਜ ਵਿਆਹ ਹੋਣ ਵਾਲਾ ਹੈ। ਆਪਾਂ ਜਲਦ ਹੀ Lovepreet ਦੀ ਵਾਈਫ ਦੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਸੋ ਲਗਾਤਾਰ ਬਣੇ ਰਹੋ ਸਾਡੇ ਚੈਨਲ ਦੇ ਨਾਲ। ਡਾਕੂ ਫੈਮਿਲੀ ਦੇ Lovepreet Singh ਨੇ ਕੁਝ ਵੀਡੀਓਜ਼ ਆਪਣੇ ਫੈਨਸ ਨਾਲ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ Lovepreet ਨੇ ਸਿਹਰਾ ਸਜਾਇਆ ਹੋਇਆ ਹੈ ਅਤੇ ਉਹ ਆਪਣੀ ਵਾਈਫ ਨੂੰ ਵਿਆਹੁਣ ਜਾ ਰਿਹਾ ਹੈ। ਕਮੈਂਟ ਕਰਕੇ ਡਾਕੂ ਫੈਮਿਲੀ ਨੂੰ ਵਧਾਈਆਂ ਜ਼ਰੂਰ ਦੇਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਫਰੇਮ 'ਚ ਵੇ ਤੂੰ ਹੀ ਐ ਪਲੇਅਰ ਮੇਰੇ ਨਾਲ ਦਾ, ਹਾਏ ਜ਼ਿੰਦਗੀ ਦੀ ਸੋਹਣੀ ਇਸ ਗੇਮ 'ਚ।